ਰਾਣੀ ਹੈ, ਬਸਤੀ ਕਸ਼ਮੀਰ ਸਿੰਘ ਰਹਿਣ ਵਾਲੀ ਹਾਂ, ਜੋ ਕਿ ਮਮਦੋਟ 2 ਕਿਲੋਮੀਟਰ ਤੋਂ ਦੂਰੀ 'ਤੇ ਹੈ। ਅਸੀਂ ਦਿਹਾਤੀ ਏਰੀਏ 'ਚ ਰਹਿੰਦੇ ਹਾਂ। ਜੇਕਰ ਸਾਨੂੰ ਨਗਰ ਪਾਲਿਕਾ ਵਿੱਚ ਗਿਣਿਆ ਜਾਂਦਾ ਹੈ ਤਾਂ ਸਾਨੂੰ ਨਰੇਗਾ ਮਜ਼ਦੂਰ ਦਾ ਕੰਮ ਦਿੱਤਾ ਜਾਵੇ। ਸਾਨੂੰ ਕੰਮ ਨਹੀਂ ਮਿਲਦਾ ਤਾਂ ਸਾਨੂੰ ਨਗਰ ਪਾਲਿਕਾ ਤੋਂ ਭੰਗ ਕੀਤਾ ਜਾਵੇ।
ਨਾਮ ਸੋਨੀਆ ਰਾਣੀ, ਮੈਂ ਬਸਤੀ ਕਸ਼ਮੀਰ ਸਿੰਘ ਵਾਲੇ ਦੀ ਰਹਿਣ ਵਾਲੀ ਹਾਂ। ਸਾਨੂੰ ਜੋ ਕਿ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਮਨਰੇਗਾ ਦੇ ਕੰਮ ਲਈ, ਸਾਨੂੰ ਨਗਰ ਪਾਲਿਕਾ ਵਿੱਚ ਲਿਆ ਕੇ ਇਹਨਾਂ ਨੇ ਸਾਡਾ ਕੰਮ ਬੰਦ ਕਰਵਾਤਾ, ਜੋ ਕਿ 2005 ਤੋਂ ਲਾਗੂ ਹੋਇਆ ਸੀ। ਸਾਨੂੰ ਇੱਕ ਸਾਡੀ ਇਹੀ ਮੰਗ ਹੈ, ਜਾਂ ਤਾਂ ਸਾਨੂੰ ਨਗਰ ਪਾਲਿਕਾ ਚੋਂ ਬਾਹਰ ਕੀਤਾ ਜਾਵੇ ਜਾਂ ਸਾਨੂੰ ਮਨਰੇਗਾ ਦਾ ਕੰਮ ਦਿੱਤਾ ਜਾਵੇ।
ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ, ਬਸਤੀ ਕਸ਼ਮੀਰ ਸਿੰਘ ਵਾਲੀ ਦੇ ਰਹਿਣ ਵਾਲੇ ਆ। ਸਾਡਾ ਪਿੰਡ ਜਿਹੜਾ ਹੈ ਉਹ ਨਰੇਗਾ ਦੇ ਵਿੱਚ, ਸਾਡਾ ਪਿੰਡ ਜਿਹੜਾ ਹੈ, ਇਹਨਾਂ ਨੇ ਕਮੇਟੀ 'ਚ ਲੈ ਲਿਆ। ਜੇ ਕਮੇਟੀ 'ਚ ਸਾਨੂੰ ਰੱਖਣਾ ਹੈ, ਤੇ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਕਮੇਟੀ ਤੋਂ ਬਾਹਰ ਕੀਤਾ ਜਾਵੇ।
ਕਲਾਸ ਕੌਰ, ਪਿੰਡ ਬਸਤੀ ਕਸ਼ਮੀਰ ਸਿੰਘ ਵਾਲਾ।
ਸਾਨੂੰ ਨਰੇਗਾ ਦਾ ਕੰਮ ਮੰਗਣਾ
ਚਾਹੀਦਾ ਜੀ, ਨਹੀਂ ਤਾਂ ਸਾਨੂੰ ਭੰਗ ਕੀਤਾ ਜਾਵੇ।
ਜੀ, ਮੇਰਾ ਪਿੰਡ ਬਸਤੀ ਕਸ਼ਮੀਰ ਸਿੰਘ ਵਾਲੀ ਤੇ ਸਾਡਾ ਮਨਰੇਗਾ ਦਾ ਕੰਮ 2005 ਤੋਂ ਚੱਲ ਰਿਹਾ ਹੈ ਤੇ ਇਹਨਾਂ ਨੇ ਮਮਦੋਟ ਵਾਲੇ ਸਾਨੂੰ ਪੁੱਛਿਆ ਦੱਸਿਆ ਨਹੀਂ, ਕਮੇਟੀ 'ਚ ਪਾਤਾ ਨੇ। ਜਾਂ ਤਾਂ ਸਾਡਾ ਕੰਮ ਚਲਾਇਆ ਜਾਵੇ ਜਾਂ ਫਿਰ ਸਾਡਾ ਪਿੰਡ ਬਾਹਰ ਕੱਢਿਆ ਜਾਵੇ, ਕਿਉਂਕਿ ਕੋਈ ਸਹੂਲਤ ਨਹੀਂ ਪਿੰਡ ਨੂੰ ਮਿਲ ਰਹੀ ਕੋਈ। ਐਵੇਂ ਸਾਰੇ ਪਿੰਡ ਦੇ ਵਿਹਲੇ ਫਿਰਦੇ ਨੇ, ਕੋਈ ਕੰਮ ਕਾਰ ਨਹੀਂ। ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਜਾਂ ਸਾਡਾ ਕੰਮ ਚਲਾਇਆ ਜਾਵੇ ਜਾਂ ਸਾਨੂੰ ਬਾਹਰ ਕੱਢ ਦਿੱਤਾ ਜਾਵੇ।
ਬਸਤੀ ਕਸ਼ਮੀਰ ਸਿੰਘ ਦੇ ਰਹਿਣ ਵਾਲੇ। ਸਾਨੂੰ ਨਰੇਗਾ ਦਾ ਕੰਮ ਨਹੀਂ ਸਾਨੂੰ ਮਿਲਿਆ। ਜਾਂ ਸਾਨੂੰ ਕਮੇਟੀ ਚੋਂ ਬਾਹਰ ਕੱਢਿਆ ਜਾਵੇ ਜਾਂ ਸਾਡੇ ਪਿੰਡ ਨੂੰ ਕੰਮ ਮਿਲ ਜਾਵੇ।
ਮੇਰਾ ਨਾਮ ਰਾਜ ਕੁਮਾਰ, ਬਸਤੀ ਕਸ਼ਮੀਰ ਸਿੰਘ ਵਾਲੀ ਦਾ ਰਹਿਣ ਵਾਲਾ ਹਾਂ। ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ ਜਾਂ ਸਾਨੂੰ ਬਸ ਕਮੇਟੀ ਚੋਂ ਬਾਹਰ ਕੱਢਿਆ ਜਾਵੇ।
ਬਸਤੀ ਕਸ਼ਮੀਰ ਸਿੰਘ ਵਾਲੇ ਜੀ, ਮਮਦੋਟ ਠਾੜ 'ਚ ਰਹਿੰਦੇ ਆ ਜੀ। ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਕਮੇਟੀ ਚੋਂ ਬਾਹਰ ਕੱਢਿਆ ਜਾਵੇ। ਸਾਨੂੰ ਕੋਈ ਸਹੂਲਤ ਨਹੀਂ, ਕੋਈ ਕੁਛ ਨਹੀਂ ਸਾਡੇ ਪਿੰਡ ਨੂੰ ਮਿਲਦੀ। ਅਸੀਂ 2 ਕਿਲੋਮੀਟਰ ਪਿੰਡ ਤੋਂ ਮਮਦੋਟ ਤੋਂ ਦੂਰ ਰਹਿੰਦੇ ਆ ਜੀ।
ਇੰਦਰ ਕੌਰ ਹੈ, ਮੈਂ ਪਿੰਡ ਸਾਣਕੇ ਤੋਂ ਰਹਿਣ ਵਾਲੀ ਹਾਂ। ਸਾਡਾ ਪਿੰਡ ਮਮਦੋਟ ਕਿਲੋਮੀਟਰ ਦੂਰ ਹੈ ਅਤੇ ਸਾਨੂੰ ਵੀ ਕੰਮ ਦੀ ਜ਼ਰੂਰਤ ਹੈ, ਕਿਉਂਕਿ ਸਾਡੇ ਪਹਿਲਾਂ ਕਾਰਡ ਬਣੇ ਸੀਗੇ, ਕਾਰਡ ਬਣੇ ਸੀ
2005 ਚ।
2005 ਵਿੱਚ, ਜਿੱਥੇ ਲਿਖਿਆ ਗਿਆ ਰਾਸ਼ਟਰੀ ਪੇਂਡੂ ਰੋਜ਼ਗਾਰ ਗਰੰਟੀ ਯੋਜਨਾ, ਪਰ ਸਾਨੂੰ ਕੋਈ ਕੰਮ ਨਹੀਂ ਦਿੱਤਾ ਗਿਆ। ਉਹਨਾਂ 'ਤੇ ਲਿਖਿਆ ਸੀ ਗਰੰਟੀ ਨਾਲ ਦਿੱਤਾ ਜਾਵੇਗਾ, ਪਰ ਸਾਨੂੰ ਕੰਮ ਨਹੀਂ ਮਿਲਿਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਕਮੇਟੀ ਤੋਂ ਬਾਹਰ ਕੱਢਿਆ ਜਾਵੇ ਜਾਂ ਫਿਰ ਸਾਨੂੰ ਕੰਮ ਦਿੱਤਾ ਜਾਵੇ, ਕਿਉਂਕਿ ਸਾਨੂੰ ਕੰਮ ਦੀ ਜ਼ਰੂਰਤ ਹੈ, ਕਿਉਂਕਿ ਕਾਫੀ ਜ਼ਿਆਦਾ ਲੋਕ ਬੇਰੁਜ਼ਗਾਰ ਹਨ, ਕੰਮ ਦੀ ਤਲਾਸ਼ ਵਿੱਚ ਹਨ, ਪਰ ਕੰਮ ਕਿਤੇ ਨਹੀਂ ਮਿਲ ਰਿਹਾ। ਇਸ ਲਈ ਸਾਨੂੰ ਕੰਮ ਦੀ ਜ਼ਰੂਰਤ ਹੈ। ਕਿਰਪਾ ਕਰਕੇ ਅਸੀਂ ਇਹੋ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਕਮੇਟੀ 'ਚੋਂ ਬਾਹਰ ਕੱਢ ਕੇ ਅਤੇ ਸਾਨੂੰ ਕੰਮ ਦਿੱਤਾ ਜਾਵੇ। ਇਸ ਲਈ ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਾਨੂੰ ਕੰਮ ਦੀ ਜ਼ਰੂਰਤ ਹੈ, ਕੰਮ ਸਾਨੂੰ ਗਰੰਟੀ ਨਾਲ ਹੀ ਦਿੱਤਾ ਜਾਵੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਫਿਰੋਜ਼ਪੁਰ, ਮਮਦੋਟ ਬਲਾਕ। ਅਸੀਂ ਅੱਜ ਵੀਰ ਸਿੰਘ ਦੀ ਬਸਤੀ 'ਚ ਪਹੁੰਚੇ ਹਾਂ, ਸਾਣਕੇ ਦੇ ਨਾਲ ਪਿੰਡ ਆ, ਨਗਰ ਪਾਲਿਕਾ 'ਚ। ਇਹਨਾਂ ਨੂੰ ਕੰਮ ਦੀ ਬਹੁਤ ਜ਼ਰੂਰਤ ਆ। ਜਿਹੜੇ ਮਤਲਬ ਉਹਨਾਂ ਨੂੰ ਪਤਾ ਲੱਗਾ ਬੱਗਾ ਸਿੰਘ ਦੇ ਨਾਲ ਜੁੜੇ ਹੋਏ, ਬੱਗਾ ਸਿੰਘ ਕੰਮ ਕਰ ਸਕਦਾ, ਉਹਨਾਂ ਨਾਲ ਜੁੜ ਕੇ ਕੰਮ ਦੀ ਮੰਗ ਕੀਤੀ ਉਹਨਾਂ ਸਰਕਾਰ ਤੋਂ। ਸਰਕਾਰ ਨੂੰ ਚਾਹੀਦਾ, ਅਪੀਲ ਕਰਦੇ ਹਾਂ, ਇਹਨਾਂ ਨੂੰ ਨਗਰ ਪਾਲਿਕਾ 'ਚ ਬਾਹਰ ਕੱਢਿਆ ਜਾਵੇ, ਇਹਨਾਂ ਨੂੰ ਕੰਮ ਦਿੱਤਾ ਜਾਵੇ, ਨਹੀਂ ਤਾਂ ਅਸੀਂ ਤਿੱਖਾ ਸੰਘਰਸ਼ ਕਰਕੇ ਤੇਲ ਵੀ ਰੋਕਾਂਗੇ, ਸੜਕਾਂ ਵੀ ਰੋਕਾਂਗੇ, ਵੱਡੇ ਰੋਡ ਰੋਕਾਂਗੇ, ਕੰਮ ਤਾਂ ਲੈ ਕੇ ਛੱਡਾਂਗੇ ਅਸੀਂ। ਇਹ ਨਾ ਹੋਵੇ ਕਹਿਣ ਵੀ ਖਰੇ ਕੰਮ ਇਹਨਾਂ ਨੂੰ ਮਿਲੇਗਾ ਕਿ ਨਾ ਮਿਲੇਗਾ। ਪ੍ਰਧਾਨ ਜੀ ਦੇ ਸਹਿਮਤ ਮੋਢੇ ਨਾਲ ਮੋਢਾ ਮਿਲਾ ਕੇ ਅਸੀਂ ਜ਼ਰੂਰ ਖੜਾਂਗੇ ਨਾਲ, ਜਿੱਥੇ ਵੀ ਜਾਏਗਾ, ਭਾਵੇਂ ਰਾਤ ਹੋਵੇ, ਦਿਨ ਹੋਵੇ, ਅਸੀਂ ਜਾ ਕੇ ਕੰਮ ਵੀ ਕਰਾਂਗੇ। ਮੰਗ ਇਹੀ ਕਰਦੇ ਹਾਂ ਸਰਕਾਰ ਤੋਂ ਕਿ ਸਾਡੇ ਕੰਮ ਹੋਣੇ ਚਾਹੀਦੇ ਨੇ। ਜੈ ਭੀਮ, ਜੈ
ਮੇਰੇ ਸਤਿਕਾਰਯੋਗ ਆਗੂ ਸਾਥੀਓ, ਜੈ ਭੀਮ, ਆਵਾਜ਼ ਬੜੀ ਠੰਡੀ ਜਿਹੀ ਆਈ ਹੈ ਨਾ ਜੈ ਭੀਮ ਦੇ ਨਾਮ ਤੇ।
ਜੈ ਭਾਰਤ।
ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਆਪਾਂ ਜੈ ਭੀਮ ਜੈ ਭਾਰਤ ਦਾ ਨਾਰਾ ਕਿਉਂ ਲਾਉਂਦੇ ਹਾਂ, ਹਨਾ। ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਚੱਲੇ ਆ। ਉਹਨਾਂ ਨੇ ਸਾਡੇ ਲਈ ਮਿਸ਼ਨ ਬਣਾਉਣ ਦੇ ਵਿੱਚ, ਸਾਡਾ ਸੰਵਿਧਾਨ ਲਿਖਣ 'ਚ ਕਿੰਨਾ ਸੰਘਰਸ਼ ਕੀਤਾ, ਲਗਭਗ 25 ਸਾਲ ਸੰਘਰਸ਼ ਕੀਤਾ। 25 ਸਾਲਾਂ ਬਾਅਦ ਸੰਘਰਸ਼ ਚੋਂ ਨਿਕਲੇ, ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਜਦੋਂ ਬਣੇ ਆ, ਸਭ ਤੋਂ ਪਹਿਲਾਂ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਸਾਨੂੰ ਅਧਿਕਾਰ ਸਰਕਾਰ ਤੋਂ ਸੰਵਿਧਾਨ ਮੁਤਾਬਕ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ।
ਔਰਤਾਂ ਦੇ ਬਹੁਤ ਵੱਡੇ ਹੱਕ ਵਿੱਚ ਕਾਨੂੰਨ ਬਣਾਇਆ। ਔਰਤਾਂ ਦਾ ਪਹਿਲੋਂ ਜਿਹੜਾ ਮਨੂਵਾਦੀਆਂ ਦਾ ਸੰਵਿਧਾਨ ਸੀ, ਉਹਦੇ 'ਚ ਬੜਾ ਬੜਾ ਬੁਰਾ ਲੇਖਾ ਸੀਗਾ। ਔਰਤ ਨੂੰ ਕਿਹਾ ਜਾਂਦਾ ਸੀਗਾ ਪੈਰ ਦੀ ਜੁੱਤੀ ਆ, ਜਿਹਨੇ ਪਾਈ ਪਾਈ, ਨਹੀਂ ਪਾਈ ਤੇ ਨਾ ਪਾਈ, ਜਿਹਨੂੰ ਮਰਜ਼ੀ ਬਾਹਰ ਕੱਢ ਦਿੰਦੇ ਸੀ, ਜਿਹਨੂੰ ਮਰਜ਼ੀ ਖਿੱਚ ਕੇ ਅੰਦਰ ਲਿਆਉਂਦੇ ਸੀ। ਜੇਕਰ ਔਰਤ ਦੇ ਘਰ ਵਾਲਾ ਪੂਰਾ ਹੋ ਜਾਂਦਾ ਸੀ ਤੇ ਉਹਨੂੰ ਜੀਵੀ ਨੂੰ ਲੱਕੜਾਂ ਤੇ ਪਾ ਕੇ ਸਾੜਿਆ ਜਾਂਦਾ ਸੀ, ਕਹਿੰਦੇ ਸੀ ਇਹ ਸਾੜ ਸਕੀ ਆ। ਇਸ ਮਨੂਵਾਦੀਆਂ ਦੇ ਸੰਵਿਧਾਨ ਨੂੰ ਕੱਟ ਕਰਕੇ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਜਿਹੜੀ ਔਰਤ ਸ਼ਾਦੀਸ਼ੁਦਾ ਘਰ 'ਚ ਆ ਜਾਏਗੀ ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਹਿੱਸੇਦਾਰ ਆ, ਪ੍ਰਾਪਰਟੀ ਦੀ ਹਿੱਸੇਦਾਰ ਆ, ਪੜ੍ਹਨ ਦੀ ਹਿੱਸੇਦਾਰ ਆ ਅਤੇ ਨੌਕਰੀਆਂ 'ਚ ਲੱਗਣ ਦੀ ਹਿੱਸੇਦਾਰ ਆ, ਰਾਜਨੀਤਿਕ ਲੋਕਾਂ ਦੇ ਨਾਲ ਬਰਾਬਰ ਤੇ ਵੋਟ ਦੇ ਵਿੱਚ ਖੜਨ ਦੀ ਹਿੱਸੇਦਾਰ ਆ। ਵੋਟਾਂ ਦੇ ਮਸਲੇ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਪ੍ਰਧਾਨ ਮੰਤਰੀ ਬਣੀ ਸੀਗੀ ਔਰਤ ਹੋ ਕੇ। ਇਸ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਸੰਵਿਧਾਨ ਵੀ ਜਿਹੜਾ ਹੈਗਾ ਸਿਆਸੀ ਲੋਕਾਂ ਨੇ ਨੱਪ ਕੇ ਰੱਖਿਆ ਤੇ ਬਾਬਾ ਸਾਹਿਬ ਦਾ ਪ੍ਰਚਾਰ ਵੀ ਜਿਹੜਾ ਹੈਗਾ ਉਹ ਵੀ ਨੱਪ ਕੇ ਰੱਖਿਆ। ਸਾਨੂੰ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਚੱਲਦੇ ਆ, ਤਾਂ ਉਸ ਲਈ ਨਾਅਰਾ ਲਾਉਣਾ ਚਾਹੀਦਾ ਜੋਰਾਂ ਸ਼ੋਰਾਂ ਦੇ ਨਾਲ, ਜੈ ਭੀਮ, ਜੈ ਭਾਰਤ। ਤਾਂ ਅੱਜ ਅਸੀਂ ਕਿਹੜਾ ਨਾਮ ਸੀ ਪਿੰਡ ਦਾ?
ਬਸਤੀ ਕਸ਼ਮੀਰ।
ਬਸਤੀ ਕਸ਼ਮੀਰ ਸਿੰਘ ਵਾਲੀ, ਡਾਕਰੀ ਪਿੰਡ ਲੱਖਾ ਸਿੰਘ ਵਾਲਾ ਠਾੜ, ਮਨਰੇਗਾ ਮਜ਼ਦੂਰਾਂ ਦੇ ਸੰਬੰਧ ਵਿੱਚ ਆਏ ਆ ਕਿ ਮਨਰੇਗਾ ਮਜ਼ਦੂਰਾਂ ਦੀ ਬੜੇ ਚਿਰ ਤੋਂ ਇਹ ਆਵਾਜ਼ ਆ ਕਿ 2005 ਦਾ ਕਾਨੂੰਨ ਬਣਿਆ, ਕਾਰਡ ਸਾਡੇ ਹੱਥ 'ਚ ਨੇ, ਬਣੇ ਰਹਿ ਗਏ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਪਾਲਿਸੀ ਸੀਗੀ ਕਿ ਜਿੱਥੇ 12,000 ਵੋਟ ਹੋਵੇ ਉੱਥੇ ਨਗਰ ਪਾਲਿਕਾ ਬਣਾਈ ਜਾ ਸਕਦੀ ਆ। ਨਗਰ ਪਾਲਿਕਾ ਹੋਵੇ ਉੱਥੇ ਜਿਹੜੀ ਹੈਗੀ ਵੋਟ ਨਗਰ ਪਾਲਿਕਾ ਬਣਾਈ ਜਾ ਸਕਦੀ ਆ। ਲੇਕਿਨ ਮਮਦੋਟ ਦੇ ਏਰੀਏ ਵਿੱਚ ਵੋਟ ਘੱਟ ਹੋਣ ਦੇ ਕਾਰਨ ਜਿਹੜੇ ਪਿੰਡਾਂ ਦੇ ਵਿੱਚ 5-5 ਕਿਲੋਮੀਟਰ ਜਿਹੜੇ ਪਿੰਡ ਆਏ ਆ ਉਹ ਨਗਰ ਪਾਲਿਕਾ 'ਚ ਲਿਆਏ ਗਏ। ਜਿਹੜੇ ਸਿਆਸੀ ਲੋਕ ਸੀਗੇ ਮੁੱਠੀ ਭਰ, ਉਹਨਾਂ ਨੇ ਨਗਰ ਪਾਲਿਕਾ ਦੇ ਵਿੱਚ ਲਿਆਉਣ ਦਾ ਕਾਰਨ ਕੀ ਸੀਗਾ ਕਿ ਨਗਰ ਪਾਲਿਕਾ ਇੱਕ ਸ਼ਹਿਰ ਦਾ ਕਸਬਾ ਆ ਜਾਂਦਾ ਹੈ। ਜਦੋਂ ਸ਼ਹਿਰ ਦਾ ਕਸਬਾ ਆ ਜਾਂਦਾ ਤਾਂ ਉਹਨਾਂ ਦੀ ਜ਼ਮੀਨ ਦਾ ਰੇਟ ਵੱਧ ਜਾਂਦਾ, ਉਹਨਾਂ ਦੀ ਕੋਠੀ ਦਾ ਰੇਟ ਵੱਧ ਜਾਂਦਾ, ਉਹਨਾਂ ਦੇ ਪਲਾਟਾਂ ਦਾ ਰੇਟ ਵੱਧ ਜਾਂਦਾ। ਲੇਕਿਨ ਉਹਨਾਂ ਨੇ ਸਾਨੂੰ ਪੁੱਛਿਆ ਕਿਸੇ ਨੂੰ ਨਹੀਂ ਤੇ ਨਗਰ ਪਾਲਿਕਾ 'ਚ ਲੈ ਆਂਦਾ ਆਪਣੀ ਪ੍ਰਾਪਰਟੀ ਵਧਾਉਣ ਲਈ। ਲੇਕਿਨ ਗਰੀਬ ਲੋਕਾਂ ਦਾ ਰੁਜ਼ਗਾਰ ਜਿਹੜਾ ਹੈਗਾ ਉਹ ਖੋਹਿਆ ਗਿਆ, ਗਰੀਬ ਲੋਕਾਂ ਦਾ ਜਿਹੜਾ ਪੇਟ ਹੈਗਾ ਉਹ ਧੋਤਾ ਗਿਆ। ਇਸ ਦੇ ਸੰਬੰਧ ਵਿੱਚ ਚਾਹੇ ਨਗਰ ਪਾਲਿਕਾ ਜਿਹੜੀ ਹੈਗੀ ਆ ਉਹ ਖਾਰਜ ਕੀਤੀ ਜਾਵੇ ਤਾਂ ਚਾਹੇ ਮਨਰੇਗਾ ਜਿਹੜੀ ਹੈਗੀ ਆ ਸ਼ੁਰੂ ਕੀਤੀ ਜਾਵੇ। ਆਪਣੀ ਸ਼ੁਰੂਆਤ ਆ, ਲੇਕਿਨ ਹਰ ਕਸਬੇ ਦੇ ਵਿੱਚ ਅਸੀਂ ਜਿੰਨਾ ਦਿਹਾਤੀ ਏਰੀਆ ਅਸੀਂ ਮੰਗ ਕਰਦੇ ਹਾਂ ਕਿ ਵੋਟ ਜਦੋਂ ਮਿਲਦੀ ਆ, ਸਾਡੇ ਤੋਂ ਦਿਹਾਤੀ ਐਮਐਲਏ ਲੈ ਕੇ ਜਾਂਦਾ। ਸਰਕਾਰ ਨੇ ਦਿਹਾਤੀ ਏਰੀਏ ਨੂੰ ਦਿੱਤਾ ਹੋਇਆ, ਨਰੇਗਾ ਦਿੱਤੀ ਹੋਈ ਕਿ ਜਿਹੜੇ ਦਿਹਾਤੀ ਏਰੀਏ ਦੇ ਵਿੱਚ ਪਿੰਡ ਨੇ, ਉਹ ਗਰੀਬ ਨੇ। ਔਰ ਨਰੇਗਾ ਤੋਂ ਇਲਾਵਾ ਬਾਰਡਰ ਦਾ ਏਰੀਆ, ਅਸੀਂ ਬਾਰਡਰ ਤੇ ਬੈਠੇ ਆ, ਇੱਥੋਂ ਤਾਰ ਜਿਹੜੀ ਹੈਗੀ ਹੈ 2.5-3 ਕਿਲੋਮੀਟਰ ਦੇ ਦੂਰੀ ਤੇ ਆ, ਜ਼ਿਆਦਾ ਕਿ ਘੱਟ ਆ?
ਨਹੀਂ, ਘੱਟ, 1.5 ਕਿਲੋਮੀਟਰ।
1.5 ਕਿਲੋਮੀਟਰ ਦੀ ਦੂਰੀ ਤੇ ਆ। ਸੈਂਟਰ ਸਰਕਾਰ ਵੱਲੋਂ ਜਿਹੜੇ ਬਾਰਡਰ ਤੇ ਏਰੀਏ 'ਚ ਬੈਠੇ ਆ, ਉਹਨਾਂ ਦਾ ਵੱਖਰਾ ਸਰਟੀਫਿਕੇਟ ਬਣਦਾ, ਉਹਨਾਂ ਨੂੰ ਹੋਰ ਸਹੂਲਤਾਂ ਜਿਹੜੀਆਂ ਲਾਗੂ ਹੁੰਦੀਆਂ। ਲੇਕਿਨ ਜਿਹੜੇ ਰਾਜਨੀਤਿਕ ਲੋਕ ਨੇ, ਜਿਨ੍ਹਾਂ ਨੇ ਸਾਨੂੰ ਜ਼ਬਰਦਸਤੀ ਨਗਰ ਪਾਲਿਕਾ 'ਚ ਲੈ ਆਂਦਾ ਹੈ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਭਾਈ ਤੁਸੀਂ ਆਪਣੀ ਪ੍ਰੋਪਰਟੀ ਲਈ ਗਰੀਬਾਂ ਦਾ ਹੱਕ ਜਿਹੜਾ ਹੈਗਾ ਕਿਉਂ ਮਾਰਿਆ ਗਿਆ? ਇਸ ਲਈ ਅਸੀਂ ਜਿਹੜਾ ਹੈਗਾ ਮੰਗ ਪੱਤਰ ਦਿੱਤਾ ਸੀਗਾ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ। ਉਹਨਾਂ ਨੇ, ਮੁੱਖ ਮੰਤਰੀ ਨੇ, ਐਡੀਸ਼ਨਲ ਡਿਪਟੀ ਕਮਿਸ਼ਨਰ ਨੇ ਰਿਕਮੈਂਡ ਕਰਤਾ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਨੇ ਪੰਚਾਇਤ ਡਾਇਰੈਕਟਰ ਪੰਜਾਬ ਨੂੰ ਕਰ ਦਿੱਤਾ, ਜਿਹਦੀ ਲੈਟਰ ਆ ਗਈ ਆ 23 ਤਰੀਕ ਨੂੰ। ਵੇਖਦੇ ਹਾਂ ਅੱਗੋਂ ਕੀ ਆਵਾਜ਼ ਆਉਂਦੀ ਆ। ਉਸ ਤੋਂ ਬਾਅਦ ਅਗਲਾ ਜਿਹੜਾ ਸੰਘਰਸ਼ ਹੈਗਾ ਫਿਰ ਤੇਜ਼ ਕਰਾਂਗੇ। ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।